ਆਜਾ ਭਾਈ, ਆਜਾ, ਬੋਲ, ਬੋਲਿਓ ਤਾਂ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼੍ਰੀ ਰਾਮ, ਸਾਡੇ ਬਜ਼ੁਰਗਾਂ ਦਾ ਤੇ ਸਾਡੇ ਮਹੱਲੇ ਵਾਸੀਆਂ ਦਾ ਤੇ ਐਮਐਲਏ ਸਾਹਿਬ ਦਾ। ਦੇਖੋ, ਅਸੀਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜੋ ਸਾਡੀ ਬਰਾਦਰੀ ਵਾਸਤੇ ਐਡਾ ਕੁਝ ਸੋਚਿਆ ਤੇ ਸਾਡੇ ਪਾਰਕ ਬਾਰੇ ਤੇ ਧਰਮਸ਼ਾਲਾ ਵਾਸਤੇ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਐਮਐਲਏ ਸਾਹਿਬ ਦਾ। ਦੇਖੋ, ਅਸੀਂ ਨਾ ਸਾਰੇ ਬਜ਼ੁਰਗਾਂ ਦੀ ਸਾਡੀ ਇੱਕ ਹੀ ਮੰਗ ਸੀ ਤੇ ਸਾਡੇ ਮਹੱਲੇ ਵਾਸੀਆਂ ਦੀ ਇੱਕ ਹੀ ਮੰਗ ਸੀ ਵੀ ਸਾਡਾ ਪਾਰਕ ਤੇ ਧਰਮਸ਼ਾਲਾ ਵੀ। ਅੱਗੇ ਸਰਕਾਰਾਂ ਇੰਨੀਆਂ ਆਈਆਂ, ਕਾਂਗਰਸ ਵੀ ਆਈ ਆ, ਬੀਜੇਪੀ ਵੀ ਆਈ ਆ, ਅਕਾਲੀ ਦਲ ਵੀ ਆਈ ਆ, ਇਕੱਠੇ ਸਾਰੇ ਅਸੀਂ ਐਮਸੀ ਸਾਡੇ ਜਿੰਨੇ ਵੀ ਆ, ਸਾਡੇ ਭਰਾਵਾਂ ਨੇ ਜ਼ੋਰ ਲਾਇਆ, ਪਰ ਲੇਕਿਨ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਸਾਡੀ ਨਰਿੰਦਰਪਾਲ ਸਮਨਾ ਜੀ ਨੇ, ਐਮਐਲਏ ਸਾਹਿਬ ਨੇ ਪਹਿਲੇ ਆਧਾਰ ਤੇ ਸਾਡਾ ਜਿਹੜਾ ਫਾਜ਼ਿਲਕਾ 'ਚ ਕੰਮ ਸਟਾਰਟ ਹੋਇਆ, ਉਹ ਸਾਡਾ ਪਹਿਲਾ ਪਾਰਕ ਹੈਗਾ ਖਟੀਕ ਸਮਾਜ ਦਾ, ਤੇ ਸਾਡੇ ਸਾਰਾ ਸਮਾਜ ਉਹਨਾਂ ਦਾ ਧੰਨਵਾਦ ਕਰਦੇ ਆ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਆ ਕਿ ਸਾਡੀ ਐਡਾ ਧਿਆਨ ਕੀਤਾ, ਤੇ ਸਾਡੇ ਬਜ਼ੁਰਗ ਇਹਨਾਂ ਦਾ ਧੰਨਵਾਦ ਕਰਦੇ ਆ ਜੋ ਇਹਨਾਂ ਨੇ ਮੈਨੂੰ ਹੌਸਲਾ ਦਿੱਤਾ ਤੇ ਤਾਂ ਮੈਂ ਖੜ ਕੇ ਅੱਜ ਇਹ ਕੰਮ ਕਰਾ ਰਿਹਾ ਜੀ। ਤੇ ਇਹਨਾਂ ਦੇ ਆਸ਼ੀਰਵਾਦ ਨਾਲ ਮੈਂ ਕੰਮ ਕਰਾ ਰਿਹਾ ਜੀ, ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂ ਜੀ, ਐਮਐਲਏ ਸਾਹਿਬ ਨੇ ਨਾ ਇਹ ਸਾਡੀ ਸੁਣ ਲਈ ਤੇ ਪਾਰਕ ਬਣਦੀ ਪਈ ਹੈ ਤੇ ਇੱਕ ਧਰਮਸ਼ਾਲਾ ਦੀ ਵੀ ਆਖੇ ਗਏ ਨੇ। ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨੇ ਆ, ਜੋ ਚੀਜ਼ ਬਹੁਤ ਵਧੀਆ ਬਣ ਗਈ, ਸਾਡੀ ਬਰਾਦਰੀ ਦੇ ਵਾਸਤੇ ਬਹੁਤ ਵਧੀਆ ਵਧੀਆ ਕੰਮ ਹੈਗਾ। ਅਸੀਂ ਐਮਐਲਏ ਸਾਹਿਬ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ।
ਹਾਂਜੀ ਜੀ ਸਰ।
ਕੀ ਕਹਿਣਾ ਚਾਹੋਗੇ ਜੋ ਪਾਰਕ ਬਣ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ ਦੇਖਭਾਲ ਹੋ ਰਹੀ ਹੈ ਜੀ। ਬੱਬੂ ਚੇਤੀਵਾਲ ਦੀ ਬਹੁਤ ਮਿਹਰਬਾਨੀ, ਸਮਣਾ ਜੀ ਦੀ ਬਹੁਤ ਹੀ ਧੰਨਵਾਦ, ਆਪਣੇ ਭਗਤ ਮਾਨ ਜੀ ਦਾ ਬਹੁਤ ਧੰਨਵਾਦ ਜੀ, ਜਿਹੜਾ ਵੀ ਮੰਨ ਲਓ ਸੁੱਤੀ ਆਪਣੇ ਪਾਰਕ ਨੂੰ ਜਗਾ ਰਹੇ ਜੀ। ਬਹੁਤ ਚਹਿਲ ਪਹਿਲ ਚੰਗੀ ਹੋਊਗੀ ਜੀ। ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ।